ਅਸੀਂ ਤਾਂ ਲੋਕਤੰਤਰ ਕਹਿ ਹੀ ਨਹੀਂ ਸਕਦੇ ਜੀ, ਅਸੀਂ ਤਾਂ ਡਾਂਗਤੰਤਰ ਹੀ ਕਹਿੰਦੇ ਹਾਂ, ਕਿਉਂਕਿ ਜ਼ਿੰਮੇਵਾਰੀ ਸਾਰੀ ਸ਼ੁਭਕਰਨ ਦੇ ਸਿਰ 'ਤੇ ਸੀ, ਪਰ ਅੱਜ ਉਹਨੂੰ ਨਾ ਦੇਖਦੇ ਹੋਏ ਐਂ ਲੱਗਦਾ ਵੀ ਸਾਰਾ ਘਰ ਸੁੰਨਾ ਹੀ ਹੋ ਗਿਆ, ਕਿਉਂਕਿ ਉਹਦੀ ਘਾਟ ਕਦੇ ਵੀ ਪੂਰੀ ਨਹੀਂ ਹੋ ਸਕਦੀ।
ਮਤਲਬ
ਦੇਖੋ, ਇਹ ਮੰਦਭਾਗੀ ਘਟਨਾ ਤਾਂ ਬਹੁਤ ਹੀ ਦੁਖਦਾਇਕ ਘਟਨਾ ਹੋਈ ਹੈ। ਸ਼ੁਭਕਰਨ ਜਿਹੜਾ ਬੱਚਾ ਆਪਣਾ ਗਿਆ ਸੀ, ਖਨੌਰੀ ਬਾਰਡਰ 'ਤੇ ਗਿਆ ਸੀ, ਉਹ ਆਪਣੀ MSP ਦੀ ਗਰੰਟੀ ਨੂੰ ਲੈ ਕੇ ਗਿਆ ਸੀ। ਉਹਦੇ ਕੋਲ ਸਿਰਫ 1.5-2 ਕਿੱਲੇ ਜ਼ਮੀਨ ਸੀ। ਉਹਨੂੰ ਉਮੀਦ ਸੀ ਕਿ ਸ਼ਾਇਦ MSP ਦੀ ਗਰੰਟੀ ਸਾਨੂੰ ਮਿਲ ਜੂਗੀ ਅਤੇ ਅਸੀਂ ਖੇਤੀ ਵਧੀਆ ਢੰਗ ਤਰੀਕੇ ਨਾਲ ਕਰ ਲਾਂਗੇ। ਉਹ ਪਸ਼ੂਆਂ ਨੂੰ ਪਾਲ ਕੇ, ਦੁੱਧ ਪਾ ਕੇ ਮਤਲਬ ਕਿ ਗੁਜ਼ਾਰਾ ਕਰਦਾ ਸੀ ਘਰ ਦਾ।
ਕੀ ਕੀ ਹਾਲਤ ਹੈ ਪੂਰੇ ਘਰ ਦੀ? ਕਿੰਨੀ ਕੁ ਜ਼ਮੀਨ ਹੈ, ਕਿੰਨੇ ਕੁ ਪਸ਼ੂ ਨੇ, ਕਿੰਨੇ ਕੁ ਜੀ ਨੇ ਔਰ ਉਹਨਾਂ ਦੇ ਪਿਤਾ ਜੀ ਕੀ ਕਰਦੇ ਨੇ?
ਦੇਖੋ, ਤੁਸੀਂ ਘਰ ਦੀ ਹਾਲਤ ਵੀ ਦੇਖ ਰਹੇ ਹੋ ਵੀ ਕਿੰਨੀ ਕੁ ਅਮੀਰੀ ਹੈ ਜਾਂ ਗਰੀਬੀ ਹੈ ਜਾਂ ਪਸ਼ੂ ਹੈ, ਪਸ਼ੂ ਵੀ ਤੁਹਾਡੇ ਸਾਹਮਣੇ ਨੇ ਅਤੇ 1.5 ਕੁ 2 ਕੁ ਕਿੱਲੇ ਜ਼ਮੀਨ ਦੇ ਨੇ। ਪਿਤਾ ਜੀ ਸੀ ਉਹ ਕਨੈਕਟਰੀ ਦੀ ਨੌਕਰੀ ਕਰਦੇ ਨੇ, 3000 ਰੁਪਇਆ ਮਹੀਨਾ, 3000 ਦੇ ਨਾਲ ਆਪਣਾ ਕੁਛ ਵੀ ਗੁਜ਼ਾਰਾ ਨਹੀਂ ਚੱਲਦਾ।
ਕਨੈਕਟਰੀ ਕਿੱਥੇ ਕਰਦੇ ਨੇ?
ਸਕੂਲ ਵੈਨ 'ਤੇ ਲੱਗੇ ਹੋਏ ਨੇ ਜੀ।
ਅੱਛਾ ਜੀ।
ਬੱਚਿਆਂ ਨੂੰ ਅਪ ਡਾਊਨ ਕਰਨਾ ਉਹਨਾਂ ਦਾ ਕੰਮ ਸੀ, ਪਰ 3000 ਦੇ ਨਾਲ ਆਪਣੇ ਘਰ ਦਾ ਗੁਜ਼ਾਰਾ ਨਹੀਂ ਚੱਲਦਾ। ਤੁਸੀਂ ਆਪ ਹੀ ਸਮਝ ਸਕਦੇ ਹੋ ਕਿ ਮਹਿੰਗਾਈ ਦਾ ਜ਼ਮਾਨਾ ਹੈ ਕਿ 3000 ਦੇ ਨਾਲ ਆਪਣੇ ਘਰ ਦੀ ਪੜਤ ਹੈ ਜਿਹੜੀ ਪੂਰੀ ਨਹੀਂ ਪੈਂਦੀ।
ਜੀ। ਜੀ।
ਅਤੇ ਸ਼ੁਭਕਰਨ ਬੱਚੇ ਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਅਸੀਂ MSP ਦੀ ਗਰੰਟੀ ਕਾਨੂੰਨ, ਜੋ ਕਿ ਅਸੀਂ 2020 ਦੇ ਵਿੱਚ ਸਰਕਾਰ ਨੂੰ ਮਨਾਇਆ ਸੀ ਇਸ ਮੰਗਾਂ ਦੇ ਲਈ ਵੀ ਸ਼ਾਇਦ ਹੁਣ ਲਾਗੂ ਹੋ ਜਾਣਗੀਆਂ, ਅਸੀਂ ਲਾਗੂ ਕਰਵਾ ਕੇ ਆਵਾਂਗੇ, ਪਰ ਉਹ ਸਰਕਾਰ ਨੇ ਇੰਨੀ ਖਿਲੌਣੀ ਹਰਕਤ ਕੀਤੀ ਹੈ ਕਿ ਅੱਥਰੂ ਗੈਸ ਦੇ ਗੋਲੇ ਸਿੱਟੇ, ਬੰਬਬਾਰੀ ਕਰੀ, ਗੋਲੀਆਂ ਬਾਰੀਆਂ ਕਰੀਆਂ ਅਤੇ ਗੋਲੀ ਲੱਗਣ ਦੇ ਕਾਰਨ ਉਸ ਬੱਚੇ ਦੀ ਜਿਹੜੀ ਹੈ ਮੌਤ ਹੋ ਗਈ ਹੈ। ਸੋ ਅਸੀਂ ਸਰਕਾਰ ਤੋਂ ਉਮੀਦਾਂ ਤਾਂ ਸਾਨੂੰ ਹੈ ਨਹੀਂ, ਪਰ ਅਸੀਂ ਫਿਰ ਵੀ ਉਮੀਦ ਕਰਦੇ ਹਾਂ, ਉਹਨਾਂ ਨੂੰ ਕਹਿੰਦੇ ਹਾਂ ਸਰਕਾਰ ਨੂੰ ਵੀ ਬੱਚੇ ਨੂੰ ਸ਼ਹੀਦੀ ਦਾ ਦਰਜਾ ਦਿੱਤਾ ਜਾਵੇ, ਜੋ ਉਹਨਾਂ ਦੇ ਪਰਿਵਾਰ 'ਤੇ ਕਰਜ਼ਾ ਉਹ ਕਰਜ਼ਾ ਮਾਫੀ ਕਰੀ ਜਾਵੇ ਅਤੇ ਇੱਕ ਪਰਿਵਾਰ ਦੇ ਵਿੱਚੋਂ ਇੱਕ ਮੈਂਬਰ ਨੂੰ ਜਿਹੜੀ ਹੈ ਸਰਕਾਰੀ ਨੌਕਰੀ ਦਿੱਤੀ ਜਾਵੇ।
ਔਰ ਹੁਣ ਘਰ ਦੇ ਵਿੱਚ ਸ਼ੁਭ ਕਰਨ ਤੋਂ ਬਿਨਾਂ ਕਿੰਨੇ ਜੀ ਨੇ?
ਚਾਰ ਜੀ ਨੇ ਜੀ, ਦੋ ਭੈਣਾਂ ਨੇ, ਇੱਕ ਦਾਦੀ ਜੀ ਨੇ ਅਤੇ ਪਿਤਾ ਜੀ ਨੇ।
ਅੱਛਾ।
ਹਾਂਜੀ, ਇੱਕ ਸਿਸਟਰ ਵਿਆਹੀ ਹੋਈ ਹੈ, ਇੱਕ ਵਿਆਹੁਣ ਵਾਲੀ ਹੈ ਜੀ।
ਅੱਛਾ, ਮਤਲਬ ਸਾਰਾ ਘਰ ਉਹਦੇ ਸਿਰ ਤੇ ਹੀ ਸੀ?
ਜਦ ਕਿ ਉਹਦੇ ਸਿਰ 'ਤੇ ਹੀ ਚੱਲਦਾ ਸੀ ਜੀ। ਉਹਦੇ ਪਾਪਾ ਜੀ ਵੀ ਸਿੱਧਰੇ ਨੇ, ਕੋਈ ਇੰਨਾ ਉਹਨਾਂ ਨੂੰ ਨੌਲੇਜ ਨਹੀਂ ਹੈਗੀ ਅਤੇ ਬਸ ਉਹਦੇ ਸਿਰ 'ਤੇ ਘਰ ਚੱਲ ਰਿਹਾ ਸੀ।
ਔਰ ਆਪਣੇ
ਮਿਹਨਤੀ ਬੱਚਾ ਸੀ, ਪੂਰਾ ਮਿਹਨਤੀ ਬੱਚਾ ਸੀ, ਮਿਹਨਤ ਕਰਦਾ ਸੀ। ਐਂ ਸੀ ਵੀ ਅੱਗੇ ਵਧਾਂਗੇ, ਪਰ ਸਰਕਾਰ ਅੱਗੇ ਨਹੀਂ ਵਧਣ ਦਿੰਦੀ।
ਆਪਣੇ ਦੇਸ਼ ਨੂੰ ਲੋਕਤੰਤਰ ਕਹਿੰਦੇ ਨੇ, ਕਹਿੰਦੇ ਨੇ ਕਿ ਦੁਨੀਆ ਦਾ ਬਹੁਤ ਵੱਡਾ ਲੋਕਤੰਤਰ ਹੈ ਭਾਰਤ, ਪਰ ਜੋ ਕੁਝ ਦੇਖ ਰਹੇ ਹਾਂ ਇਹ ਕੀ ਲੱਗਦਾ ਕਿ ਇਹ ਲੋਕਤੰਤਰ ਹੈ ਜਾਂ ਕੁਝ ਹੋਰ ਹੈ?
ਜਦੋਂ ਵੀ ਕੋਈ ਪ੍ਰੋਟੈਸਟ ਕਰਨਾ ਹੁੰਦਾ ਤਾਂ ਡਾਂਗਾਂ ਹੀ ਵਰਦੀਆਂ ਨੇ, ਨਾ ਕਿ ਉਹਨਾਂ ਦੇ ਲੋਕਾਂ ਦਾ ਹੱਕ ਦੀ ਕੋਈ ਗੱਲ ਸੁਣੀ ਜਾਂਦੀ ਹੈ ਅਤੇ ਨਾ ਉਹਨਾਂ ਦਾ ਪੱਖ ਕੋਈ ਰੱਖਿਆ ਜਾਂਦਾ।
ਪੰਜਾਬ ਦੇ ਵਿੱਚ ਗੋਲਾਬਾਰੀ ਹੋਈ ਹੈ, ਬਰੂਦਬਾਰੀ ਹੋਈ ਹੈ, ਗੋਲੀਆਂ ਚੱਲੀਆਂ ਨੇ, ਤਾਂ ਪੰਜਾਬ ਦੀ ਸਰਕਾਰ ਕਿੱਥੇ ਲੁਕੀ ਹੋਈ ਸੀ? ਕਿਉਂ ਦਿਸ ਨਹੀਂ ਰਿਹਾ ਸਰਕਾਰ ਨੂੰ? ਸਾਰਾ ਕੁਝ ਦਿਸ ਰਿਹਾ ਤੇ ਕਰ ਵੀ ਸਕਦੀ ਸੀ, ਇਹਨਾਂ ਨੂੰ ਰੋਕ ਵੀ ਸਕਦੀ ਸੀ, ਪਰ ਨਹੀਂ, ਸਰਕਾਰਾਂ ਸਾਰੀਆਂ ਇੱਕ ਹੋਈਆਂ ਪਈਆਂ ਨੇ। ਲੋਕਾਂ ਨੂੰ ਜਿੰਨਾ ਵੀ ਦਬਾਇਆ ਜਾਂਦਾ, ਓਨਾ ਹੀ ਦਬਾਉਂਦੀਆਂ ਨੇ।
ਜਿਸ ਤਰੀਕੇ ਦੇ ਨਾਲ ਪਹਿਲੇ ਦਿਨ ਤੋਂ ਹੀ ਕਿਸਾਨ ਜਥੇਬੰਦੀਆਂ ਕਹਿ ਰਹੀਆਂ ਸੀ, ਕਿਸਾਨ ਕਹਿ ਰਹੇ ਸੀ ਕਿ ਪੰਜਾਬ ਦੀ ਹੱਦ ਦੇ ਅੰਦਰ ਆ ਕੇ ਹਰਿਆਣੇ ਦੇ ਜਿਹੜੇ ਪੁਲਿਸ ਵਾਲੇ ਨੇ ਉਹ ਹਮਲਾ ਕਰ ਰਹੇ ਨੇ, ਤਾਂ ਇਹਨੂੰ ਰੋਕਿਆ ਜਾਵੇ। ਤਾਂ ਜਿਸ ਤਰ੍ਹਾਂ ਭਗਵੰਤ ਮਾਨ ਦੀ ਸਰਕਾਰ ਨੇ ਇਹਦੇ ਤੇ ਕੋਈ ਬਹੁਤਾ ਗੌਰ ਕੀਤਾ ਨਹੀਂ, ਲੱਗਦਾ ਨਹੀਂ ਕਿ ਜੇ ਭਗਵੰਤ ਮਾਨ ਸਰਕਾਰ ਇਹਦੇ ਤੇ ਪਹਿਲਾਂ ਗੌਰ ਕਰਦੀ ਤਾਂ ਸ਼ਾਇਦ ਆਹ ਦਿਨ ਨਾ ਦੇਖਣਾ ਪੈਂਦਾ?
ਹਾਂਜੀ, ਜੇ ਗੌਰ ਕਰਦੀ ਤਾਂ ਇਹ ਦਿਨ ਆਉਣੇ ਨਹੀਂ ਸੀ। ਸਰਕਾਰ ਨੇ ਗੌਰ ਕਰਨੀ ਸੀ, ਕਿਉਂਕਿ ਪੰਜਾਬ ਸਰਕਾਰ ਨੇ ਵੀ ਮੰਗਾਂ ਜਿਹੜੀਆਂ ਸੀਗੀਆਂ ਉਹ ਮੰਨੀਆਂ ਸੀ, ਪਰ ਹਜੇ ਤੱਕ ਕੋਈ ਵੀ ਮੰਗ ਜਿਹੜੀ ਸਾਡੀ ਲਾਗੂ ਨਹੀਂ ਕਰੀ। ਜਿਵੇਂ ਕਿ ਹੁਣ ਫਸਲਾਂ ਖਰਾਬ ਹੋਈਆਂ ਸੀ, ਕਣਕਾਂ ਵੀ ਖਰਾਬ ਹੋਈਆਂ, ਨਰਮੇ ਵੀ ਖਰਾਬ ਹੋਏ, ਨਾ ਤਾਂ ਕੋਈ ਉਹਨਾਂ ਦਾ ਮੁਆਵਜ਼ਾ ਆਇਆ। ਜਿਵੇਂ ਹੁਣ ਹੜ੍ਹ ਆਏ ਸੀ, ਹੜ੍ਹਾਂ ਦੇ ਵਿੱਚ ਵੀ ਬਹੁਤ ਸਾਰੇ ਲੋਕਾਂ ਦੇ ਘਰ ਢਹਿ ਗਏ, ਪਸ਼ੂ ਮਰ ਗਏ, ਪਰ ਉਹਨਾਂ ਤੇ ਵੀ ਕੋਈ ਗੌਰ ਨਹੀਂ ਹੋਈ ਸਰਕਾਰ ਦੀ। ਸਰਕਾਰ ਦੀ ਅਸੀਂ ਨਲਾਇਕੀ ਹੋਈ ਸਮਝਦੇ ਹਾਂ। ਅਸੀਂ ਇਹ ਨਹੀਂ ਸਮਝਦੇ ਵੀ ਸਰਕਾਰ ਸਾਨੂੰ ਕੁਛ ਦੇ ਸਕਦੀ ਹੈ, ਕਿਉਂਕਿ ਸਰਕਾਰ ਸਾਨੂੰ ਕੁਛ ਨਹੀਂ ਦੇ ਸਕਦੀ। ਸਾਡਾ ਆਪਦਾ ਬਣਦਾ ਹੱਕ ਨਹੀਂ ਦੇ ਸਕਦੀ, ਤਾਂ ਹੋਰ ਸਰਕਾਰ ਤੋਂ ਅਸੀਂ ਕੀ ਉਮੀਦ ਰੱਖ ਸਕਦੇ ਹਾਂ?